Snow Music Studio. Snow Music Studio. Snow Music Studio. Snow Music Studio.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਜੱਦੀ ਪਿੰਡ, ਪਿੰਡ ਚੀਦਾ ਵਿਖੇ ਆਪਣੇ ਪਿਤਾ ਪੁਰਖਾਂ ਦੀ ਜ਼ਮੀਨ ਦੇ ਵਿੱਚ ਖੜਾ ਹਾਂ। ਅੱਜ ਮੇਰਾ ਜਨਮ ਦਿਨ ਹੈ ਔਰ ਅੱਜ ਜਨਮ ਦਿਨ ਦੇ ਮੌਕੇ ਮੈਂ 44 ਪੌਦੇ ਫਲਦਾਰ ਲੈ ਕੇ ਆਇਆ ਔਰ ਉਹ ਮੈਂ ਆਪਣੇ ਖੇਤ ਦੇ ਵਿੱਚ ਇੱਥੇ ਲਾਵਾਂਗਾ ਔਰ ਪ੍ਰਮਾਤਮਾ ਕਿਰਪਾ ਕਰੇ ਕਿ ਉਹਨਾਂ ਦੀ ਮੈਂ ਸੰਭਾਲ ਵੀ ਆਪਣੇ ਬੱਚਿਆਂ ਤੋਂ ਵੱਧ ਕੇ ਕਰਾਂਗਾ, ਕਿਉਂਕਿ ਜਿਹੜੀ ਉਹਨਾਂ ਨੇ ਫਲ ਦੇਣਾ ਹੈ ਔਰ ਜਿਹੜੀ ਉਹਨਾਂ ਨੇ ਛਾਂ ਦੇਣੀ ਹੈ, ਉਹ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਹੈ ਔਰ ਜਿਹੜੀ ਖੁਸ਼ੀ ਸਾਡੇ ਪਰਿਵਾਰ ਨੂੰ ਮਿਲਣੀ ਹੈ, ਉਹ ਬਾਜ਼ਾਰ ਦੇ ਵਿੱਚੋਂ ਕਰੋੜਾਂ ਅਰਬਾਂ 'ਚ ਨਹੀਂ ਮਿਲ ਸਕਦੀ। ਮੈਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਜਨਮ ਦਿਨ ਦੇ ਮੌਕੇ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਵੱਧ ਚੜ੍ਹ ਕੇ ਇੱਕ ਕਹਿ ਲਓ ਰੋਡ ਕਹਿ ਲਓ, ਇੱਕ ਮੁਹੱਲੇ ਦੀ ਗਲੀ ਕਹਿ ਲਓ, ਤੁਸੀਂ ਇਹ ਦਰਖਤ ਲਾਓ ਤਾਂ ਜੋ ਤੁਹਾਨੂੰ ਪੰਜਾਬ, ਤੰਦਰੁਸਤ ਪੰਜਾਬ ਦੀ ਤੁਸੀਂ ਸਿਰਜਣਾ ਕਰ ਸਕੋ। ਜਦੋਂ ਆਕਸੀਜਨ ਸ਼ੁੱਧ ਮਿਲੇਗੀ, ਸਾਡੀ ਸੋਚ ਪੋਜ਼ਿਟਿਵ ਹੋਵੇਗੀ ਔਰ ਸਾਡੀ ਸੋਚ ਪੋਜ਼ਿਟਿਵ ਹੋਵੇਗੀ, ਅਸੀਂ ਤੰਦਰੁਸਤ ਪੰਜਾਬ ਦੀ ਸਿਰਜਣਾ ਕਰ ਸਕਦੇ ਹਾਂ। ਬੜੀ ਖੁਸ਼ੀ ਹੁੰਦੀ ਹੈ ਯੂਥ ਜਦੋਂ ਇਸ ਪਾਸੇ ਉੱਠਿਆ ਹੈ। ਇੱਕ ਯੂਥ ਹੈ, ਇੱਕ ਯੰਗ ਜਿਹੜੀ ਪੀੜ੍ਹੀ ਹੈ, ਉਹ ਜਿਸ ਕੰਮ ਨੂੰ ਲੱਗ ਜੇ ਉਹ ਸਿਰੇ ਕੰਮ ਹੋ ਜਾਂਦਾ ਹੈ। ਔਰ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਪੰਜਾਬ ਦੇ ਵਿੱਚ ਬੱਚੇ ਇਸ ਤਰ੍ਹਾਂ ਦੀ ਮਨੁੱਖਤਾ ਦੀ ਸੇਵਾ ਕਰਦੇ ਹੈ। ਮੈਂ ਬੇਨਤੀ ਕਰਦਾ ਹਾਂ ਕਿ ਆਓ ਅਸੀਂ ਦਰਖਤ ਲਾਈਏ ਵੀ ਔਰ ਦਰਖਤਾਂ ਦੀ ਸੰਭਾਲ ਵੀ ਵੱਧ ਚੜ੍ਹ ਕੇ ਕਰੀਏ। ਇਹੀ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।